ਕੀਤੇ ਸੀ। ਆਹ ਇੱਕ 20 ਇੰਚੀ ਅਲੋਏ ਵੀਲ ਲੱਗਾ ਵਾ, ਇੱਕ ਇਹ ਆ ਤੇ ਇੱਕ ਇਧਰਲੀ ਸਾਈਡ ਤੇ ਆ 18 ਇੰਚੀ ਅਲੋਏ ਵੀਲ ਆ। ਆਹ ਲੈ, ਆ ਵੀ 18, ਆ ਵੀ 18, ਆ ਵੀ 18 ਤੇ ਆ ਵੀ। ਤੇ ਉਹਦਾ ਵੀ ਵਲੋਗ ਤੁਹਾਨੂੰ ਦੇਖਣ ਨੂੰ ਮਿਲੂਗਾ। ਵਲੋਗ ਨੂੰ ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ ਜਰੂਰ ਵੇਖਿਓ, ਸਕਿਪ ਨਾ ਕਰਿਓ। ਗਾਂਹ ਵਲੋਗ ਉਹਦਾ ਵੀ ਆਊਗਾ ਜਦੋਂ ਅਸੀਂ ਅਲੋਏ ਵੀਲ ਪਵਾਉਣ ਆਵਾਂਗੇ। ਉਹ ਖੜੀ ਯਾਰ ਆਪਣੀ ਕਰਮਾਂ ਵਾਲੀ, ਆਹ ਖੜੀ ਹੈ ਜੀ ਆਪਣੀ ਗੱਡੀ। ਗੱਡੀ ਧਵਾਉਣ ਵਾਲੀ ਵੀ ਹੋਈ ਆ, ਸਾਰੀ ਗੰਦੀ ਹੋਈ ਪਈ। ਉਹ ਛੱਤ ਚੈੱਕ ਕਰੋ ਉਹਦੀ, ਉੱਤਰਲੀ ਸਾਈਡ ਨਾ ਸਾਰੀ ਛੱਤ ਗੰਦੀ ਆ ਉਹਦੀ, ਆ ਸਾਰੀ ਗੰਦੀ ਹੋਈ ਪਈ ਗੱਡੀ। ਤੇ ਟਾਇਰ ਯਾਰ ਫਿਲਹਾਲ ਅਸੀਂ ਸੈਕਿੰਡ ਹੈਂਡ ਹੀ ਪਵਾਇਆ ਵਾ। ਤੇ ਇੱਧਰੋਂ ਨਾ ਪਤਾ ਨਹੀਂ ਯਾਰ ਆਪਣੇ ਅੰਮ੍ਰਿਤਸਰ ਦੇ ਰੋਡ, ਪੰਜਾਬ ਦੀਆਂ ਸੜਕਾਂ ਸਾਰੀਆਂ ਟੁੱਟੀਆਂ ਫੁੱਟੀਆਂ, ਖੱਡੇ ਤੋਂ ਬਚਾਉਣੀ ਚਾਹੀਦੀ ਗੱਡੀ। ਚਲੋ ਮੇਰੇ ਤੋਂ ਵੱਜ ਗਈ ਹੋਣੀ ਕਿਤੇ ਖੱਡੇ ਤੇ ਗੱਡੀ। ਤੇ ਆਹ ਵੇਖੋ, ਆ ਵੀ ਟਾਇਰ ਥੋੜਾ ਜਿਹਾ ਹੋਇਆ ਪਿਆ ਵਾ, ਆਹ ਵੇਖੋ, ਆ ਵੀ ਟਾਇਰ। ਖੱਡੇ ਤੋਂ ਬਚਾ ਕਰਕੇ ਗੱਡੀ ਚਲਾਉਣੀ ਪੈਣੀ ਆਪਾਂ ਨੂੰ। ਕੱਲ ਚਲੋ ਥੋੜਾ ਥੋੜਾ ਹੋ ਗਿਆ। ਤੇ ਬਾਕੀ ਇੱਕ ਆਹ ਮੂਹਰਲਾ ਟਾਇਰ ਆ, ਆਹ ਵੇਖੋ, ਆ ਵੀ ਫਟਿਆ, ਆਹ ਵੇਖੋ, ਆਹ ਵੇਖੋ। ਇਹ ਤੋਂ ਵੀ ਗੱਡੀ ਬਚਾਉਣੀ ਪੈਣੀ ਆਪਾਂ ਨੂੰ ਖੱਡਿਆਂ ਤੋਂ। ਸੜਕਾਂ ਹੀ ਨਹੀਂ ਹੈਗੀਆਂ ਯਾਰ, ਆਪਾਂ ਦੀ ਇੱਥੇ ਦੀਆਂ ਸੜਕਾਂ ਹੀ ਨਹੀਂ ਠੀਕ। ਤੇ ਆਹ ਸਟੱਪਣੀ ਆਹੀ ਸਾਨੂੰ ਲੈ ਕੇ ਆਈ ਯਾਰ ਜਲੰਧਰ ਤੋਂ ਅੰਮ੍ਰਿਤਸਰ। Thank you ਯਾਰ ਤੇਰਾ ਬਹੁਤ ਬਹੁਤ। ਵੇਖ ਲਓ ਉਹੀ ਗੱਲ ਹੋ ਗਈ, ਇਹਨੂੰ ਕੋਈ ਪੁੱਛਦਾ ਨਹੀਂ ਹੁੰਦਾ ਸੀ। ਜਿਹੜੀ ਚੀਜ਼ ਨੂੰ ਬੰਦਾ ਪੁੱਛਦਾ ਨਹੀਂ, ਡਿੱਗੀ 'ਚ ਵਾੜ ਕੇ ਰੱਖੀਦੀ, ਉਹੀ ਚੀਜ਼ ਨੇ ਸਾਡਾ ਸਾਥ ਦਿੱਤਾ। ਤੇ ਬਾਕੀ ਯਾਰ ਆਹ ਟਾਇਰ ਖੁੱਲਿਆ ਗੱਡੀ ਦਾ, ਤੇ ਇਹਨੂੰ ਦੂਸਰਾ ਟਾਇਰ ਵੀਰ ਹੁਣੀ ਅੰਦਰ ਚੜਾਉਂਦੇ ਆ ਅਲੋਏ ਵੀਲ। ਤੇ ਇੱਧਰ ਜੱਸ ਭਾਜੀ ਹੁਣੀ, ਆਪਣਾ ਹਰਜੀ। ਕਿੱਦਾਂ ਹਰਜੀ, ਠੀਕ ਆ?
ਤੇ ਵਧੀਆ।
ਗਿਆ ਨਹੀਂ ਕਾਲਜ? ਗਿੱਧਾ ਵੇਖਣ?
ਹੈਂ?
ਗਿੱਧਾ ਵੇਖਣ ਨਹੀਂ ਗਿਆ?
ਤੁਸੀਂ ਨਹੀਂ ਗਏ, ਮੈਂ ਵੀ ਨਹੀਂ ਗਿਆ।
ਪੈਂਚਰ ਆ?
ਹੈਂ?
ਪੈਂਚਰ ਆ?
ਸ਼ਾਇਦ।
ਟਾਇਰ ਪੈਂਚਰ ਆ?
ਸਟਾਰਟ ਕਰੋ।
ਲਓ ਯਾਰ, ਟਾਇਰ ਵੀ ਪੈਂਚਰ ਹੋ ਗਿਆ ਜੀ ਆਪਣਾ। ਸੈਕਿੰਡ ਹੈਂਡ ਪਵਾਇਆ ਸੀ ਟਾਇਰ ਅਸੀਂ। ਹੁਣ ਕੀ ਦਿਆ ਯਾਰ, ਪਤਾ ਇਹ ਖੁਦ ਨੂੰ ਹੀ ਨਹੀਂ ਲੱਗਣ ਦਿਆ। ਅਸੀਂ ਸੋਚਿਆ ਚਲੋ ਸੈਕਿੰਡ ਹੈਂਡ ਟਾਇਰ ਪਵਾ ਲੈਂਦੇ ਆ ਤੇ ਬਾਅਦ ਚ ਨਵਾਂ ਪਵਾ ਲਾਂਗੇ, ਕਿਉਂਕਿ 2 ਮਹੀਨੇ ਤਾਈਂ ਨਵੀਂ ਅਸੀਂ ਸਾਰੇ ਚਾਰੇ ਜਿਹੜੇ ਚੱਕੇ ਆ ਉਹ ਚੇਂਜ ਕਰਵਾ ਦੇਣੇ ਆ, ਅਲੋਏ ਵੀਲ ਪਵਾ ਦੇਣੇ ਆ, 20 ਇੰਚੀ ਜਾਂ 18 ਇੰਚੀ ਪਵਾਵਾਂਗੇ ਇਹਨੂੰ। 20 ਇੰਚੀ ਅਲੋਏ ਵੀਲ ਨਾਲ ਨਾ ਇਹ ਗੱਡੀ ਕਟਵਾਉਣੀ ਪੈਣੀ ਅੱਗੋਂ ਬੰਪਰ ਤੋਂ ਥੋੜੀ ਜੀ। ਉਹ ਕਹਿੰਦੇ ਰਵੀ ਟਾਇਰਸ ਵਾਲਿਆਂ ਕੋਲ ਗਿਆ ਹਾਂ ਇੱਧਰ ਗੋਲਡਨ ਗੇਟ ਲਾਗੇ, ਉਹ ਕਹਿੰਦੇ ਸੀ ਚਲੋ ਚੇਂਜ ਉਹ ਪੈ ਜਾਣਗੇ 20 ਇੰਚੀ ਕੱਟ ਕੁੱਟ ਕੇ, ਪਤਾ ਵੀ ਨਹੀਂ ਲੱਗੂਗਾ ਕਿ ਬੰਪਰ ਕੱਟਿਆ ਨਹੀਂ ਕੱਟਿਆ। ਤੇ ਮੈਂ ਚਲੋ ਫਿਲਹਾਲ ਹੁਣ ਕੰਮ ਸਾਰਨ ਲਈ ਅਸੀਂ ਦੂਸਰਾ ਟਾਇਰ ਪਵਾ ਲੈਂਦੇ ਆ ਸੈਕਿੰਡ ਹੈਂਡ, ਤੇ ਬਾਅਦ ਚ ਜਦੋਂ ਮਹਾਰਾਜ ਕਿਰਪਾ ਕਰਨ ਪੈਸੇ ਪੂਸੇ ਆਉਣ ਤੇ ਅਸੀਂ ਚਾਰੇ ਚੱਕੇ ਚੇਂਜ ਕਰਵਾ ਦੇਣੇ ਆ। ਤੇ ਵੀਰ ਹੁਣੀ ਲੱਗੇ ਆ ਬਸ, ਉਹ ਵੇਖੋ। ਸੈਕਿੰਡ ਟਾਇਰ ਵੀ ਅਸੀਂ ਪਵਾਇਆ ਸੀ ਯਾਰ, ਉਹ ਵੀ ਪੈਂਚਰ ਨਿਕਲ ਆਇਆ। ਆਜੋ ਆਜੋ ਭਾਜੀ। ਭਾਜੀ ਚੰਗੀ ਤਰ੍ਹਾਂ ਕਰ ਦਿਓ ਯਾਰ ਉਹਨੂੰ।
A few moments later.
ਹੁਣ ਤੇ ਮਾਰਦੀ ਛਾਲਾਂ, ਭੱਜਦੀ ਪੂਰੀ ਤੇ।
The next day.
ਤੇ ਵੀਰੋ, ਇਹ ਆ ਜੀ ਆਪਣਾ ਕਾਲਜ। ਉਹ ਧਿਆਨ ਨਾਲ, ਖੱਡਾ ਈ। ਕੱਲ੍ਹ ਗੱਡੀ ਵੀ ਅਸੀਂ ਇੱਥੇ ਮਾਰੀ। ਤੇ ਵੀਰੇ, ਇਹ ਆ ਸਾਡਾ ਕਾਲਜ, ਜਿੱਥੋਂ ਯਾਰ ਹੋਣੀ ਸਪਲੀਆਂ ਲੈ ਲੈ ਕੇ ਬੈਠੇ ਨੇ।
हरामी हो बेटा।
ਇਹ ਆਪਣਾ ਕਾਲਜ ਆ ਜੀ। ਤੇ ਇੱਧਰੋਂ ਐਂਟਰਿੰਗ ਗੇਟ ਆ ਤੇ ਉਧਰਲੀ ਸਾਈਡ ਤੇ ਅਸੀਂ ਯੂਨੀਵਰਸਿਟੀ ਜਾਂਦੇ ਹੁੰਦੇ ਆ, ਉਹ ਬੈਕ ਸਾਈਡ ਤੋਂ ਗੇਟ ਤੋਂ। ਤੇ ਇੱਧਰੋਂ ਐਂਟਰੀ ਆ ਆਪਣੇ ਕਾਲਜ ਦੀ। 3 ਸਾਲ ਯਾਰ ਅਸੀਂ ਇੱਥੇ ਹੀ ਗਾਲੇ ਆ, ਫੁੱਲ ਨਜ਼ਾਰੇ ਲਏ, ਜੋ ਕੁਛ ਵੀ ਇੰਜੋਇਮੈਂਟ ਕੀਤਾ, ਭੰਗੜਾ ਕੀਤਾ, ਚਿੱਲ ਕੀਤਾ, ਪੜ੍ਹਾਈਆਂ ਕੀਤੀਆਂ। ਚਲੋ, ਇਹ ਆ ਜੀ ਆਪਣਾ ਕਾਲਜ, ਸਰਕਾਰੀ ਬਹੁਤਕਨੀਕੀ ਕਾਲਜ। ਇੱਧਰ ਵੀ ਛੁੱਟੀ ਆ ਜਾਪਦਾ ਤੇ ਸੁੰਨਸਾਨ ਹੀ ਆ ਯਾਰ, ਸਾਡੇ ਕਾਲਜ ਹੈ ਹੀ ਨਹੀਂ ਕੁਛ। ਜਾਣ ਦੇ ਪਿੱਛੇ ਜਾਣ ਦੇ। ਆਹ ਦੇਖ ਲਓ, ਇਹ ਸਾਡੇ ਕਾਲਜ ਦੀ ਗਰਾਊਂਡ ਆ ਜੀ। ਘਾਹ ਕੁੜੀ ਹਵਾ, 4-4 ਫੁੱਟ ਘਾਹ ਚੜ੍ਹਿਆ ਉੱਪਰ। ਤੇ ਇੱਧਰਲੀ ਸਾਈਡ ਤੇ ਮੇਰਾ ਡਿਪਾਰਟਮੈਂਟ ਹੁੰਦਾ ਸੀ, ਇੱਧਰਲੀ ਸਾਈਡ ਤੇ। ਆਹ ਵੇਖੋ ਬੱਚੇ ਬੈਠੇ ਆ, ਆਹ ਵੇਖੋ। ਤੇ ਆਪਣੇ ਕਾਲਜ ਯਾਰ ਭੰਗੜੇ ਦੀ ਪ੍ਰੈਕਟਿਸ ਚੱਲਦੀ ਆ। ਨਵੰਬਰ 'ਚ ਯੂਥ ਫੈਸਟੀਵਲ ਜਿਹੜੇ ਹੁੰਦੇ ਨਹੀਂ ਕਿ ਸਾਲ ਬਾਅਦ, ਪਿਛਲੀ ਵਾਰ ਅਸੀਂ ਵੀ ਪਾਰਟਿਸਿਪੇਟ ਕੀਤਾ ਸੀ ਤੇ ਆਪਣੀ ਚਲੋ ਪਹਿਲੀ ਪੋਜੀਸ਼ਨ ਆ ਗਈ ਸੀ ਮਹਾਰਾਜ ਦੀ ਕਿਰਪਾ ਨਾਲ। ਤੇ ਹੁਣ ਇਹ ਭੰਗੜੇ ਦੀ ਪ੍ਰੈਕਟਿਸ ਚੱਲਦੀ ਆ ਤੇ ਉਸਤਾਦ ਹੁਣੀ ਵੀ ਉੱਥੇ ਹੈਗੇ ਆ, ਸਾਰੇ ਬੱਚੇ ਪਹੁੰਚੇ ਆ ਭੰਗੜੇ ਦੇ ਤੇ ਜਾ ਕੇ ਦੇਖਦੇ ਆ। ਭੰਗੜੇ ਪ੍ਰੈਕਟਿਸ ਚੱਲਣ ਦੀ?
ਹਲੇ ਨਹੀਂ ਭਾ ਚੱਲਣ ਦੀ, ਮੈਂ ਵੀ ਉਹਦੇ ਕਰਕੇ ਆਇਆ ਸੀਗਾ।
ਤੁਸੀਂ ਭੰਗੜੇ 'ਚ?
ਹਾਂਜੀ।
ਚਲੋ ਵਧੀਆ। ਕਿਹੜਾ ਡਿਪਾਰਟਮੈਂਟ ਆਪਣਾ?
ਮੈਂ ਖਿੱਲਰਿਆ ਹੋਇਆ।
ਉਹ ਕੋਈ ਚੱਕਰ ਨਹੀਂ। ਡਿਪਾਰਟਮੈਂਟ ਕਿਹੜਾ ਆਪਣਾ?
ਮੇਰਾ ਮਕੈਨੀਕਲ ਫਸਟ ਈਅਰ ਹੈਗਾ ਜੀ।
ਚਲੋ ਵਧੀਆ ਭਾਜੀ।
ਤੁਸੀਂ ਭੰਗੜੇ?
ਓਏ ਜਾ ਮਾਮਾ, ਮਾਈਕ ਡਿੱਗ ਗਈ ਥੱਲੇ। ਅਸੀਂ ਵੀ ਭੰਗੜੇ 'ਚ ਹੀ ਭਾਜੀ, ਪਿਛਲੇ ਸਾਲ ਕੀਤਾ ਸੀ। ਉਸਤਾਦ ਜੀ, ਫਿਰ ਹੋ ਗਿਆ ਸੈੱਟ ਯਾਦ?
ਹੋ ਗਿਆ, ਹੋ ਗਿਆ।
ਚਲੋ ਵਧੀਆ। ਉਹ ਜੇਬ 'ਚ ਪਾਏ, ਮੈਂ ਕਿਤੇ ਮਾਈਕ ਡਿੱਗ ਗਏ।
ਜਿਹੜੇ ਉਹ ਕਰਨ ਦੇ ਦੂਸਰੇ ਡਿਪਾਰਟਮੈਂਟ ਦੇ।
ਸੈੱਟ ਔਖਾ ਕਿ ਸੌਖਾ ਵਾ?
ਹਾਂ, ਇਹ ਤਾਂ ਔਖਾ ਹੀ ਹੈ।
ਔਖਾ?
ਔਖੇ ਆ।
ਚਲੋ ਵਧੀਆ।
ਡਾਂਗਾਂ ਪੈਂਦੀਆਂ ਨੇ ਪੂਰੀਆਂ ਪੂਰੀਆਂ।
ਹੈ ਮੁੰਡੇ ਅੰਦਰ ਹੈਗੇ?
ਨਾ, ਕੋਈ ਨਹੀਂ ਆਇਆ ਹਲੇ।
ਚਲ ਆ ਚਲੀਏ ਹਰਜੀ, ਆ ਜਾ, ਆ ਜਾ।
ਹਲੇ ਕੁੜੀਆਂ ਹੀ ਆ।
ਕੁੜੀਆਂ ਕੋਈ ਨਹੀਂ, ਅਸੀਂ ਸ਼ਰੀਫ ਬੱਚੇ ਆ ਭਾਜੀ, ਅਸੀਂ ਸ਼ਰੀਫ ਬੱਚੇ ਆ, ਸ਼ਰੀਫ। ਅਸੀਂ ਵੀਰ ਜੀ ਸ਼ਰੀਫ ਬੱਚੇ ਆ, ਸ਼ਰੀਫ। ਇੱਥੇ ਗੁਰੂਆ ਅਸੀਂ ਪ੍ਰੈਕਟਿਸ ਕਰਦੇ ਰਹੇ। ਚਲੋ ਪੁਰਾਣੀਆਂ ਯਾਦਾਂ ਚੇਤੇ ਆ ਹੀ ਜਾਂਦੀਆਂ ਫਿਰ ਵੇਖ ਕੇ। ਆਹ ਟੂਟੀ ਪਾਣੀ ਵਾਲੀ, ਇੱਥੋਂ ਪਾਣੀ ਪੀਂਦੇ ਹੁੰਦੇ ਆ ਕਈ ਵਾਰੀ। ਮੈਨੂੰ ਅਜੇ ਵੀ ਯਾਦ ਆ ਜਦੋਂ ਮੈਂ ਪਹਿਲੀ ਵਾਰੀ ਇੱਥੇ ਕਾਲਜ ਐਡਮਿਸ਼ਨ ਲਈ ਸੀ ਤੇ ਉਦੋਂ ਅਸੀਂ ਯਾਰ ਸਵੇਰੇ 9 ਵਜੇ ਦਾ ਆਉਣਾ ਕਲਾਸ ਲਾਉਣ ਤੇ 1-1:30 ਵਜੇ ਆਪਾਂ ਨੂੰ ਲੰਚ ਦਾ ਟਾਈਮ ਮਿਲਣਾ ਵਾ ਤੇ ਉਸ ਤੋਂ ਬਾਅਦ ਯਾਰ 5 ਵਜੇ ਘਰੇ ਜਾਣਾ ਕਲਾਸਾਂ ਲਾਉਣ ਤੋਂ ਬਾਅਦ। ਜਿਉਂ ਜਿਉਂ ਸਮਾਂ ਬੀਤਦਾ ਗਿਆ, ਸਮੈਸਟਰ ਪਾਰ ਹੁੰਦੇ ਗਏ, 5 ਤੋਂ ਅਸੀਂ 4 ਆਏ, 4 ਤੋਂ 3, 3 ਤੋਂ 2, 2 ਤੋਂ 1, 1 ਤੋਂ 12, 12 ਤੋਂ ਫਿਰ ਸਿੱਧਾ ਅਸੀਂ ਜਾਣਾ ਕਦੀ ਨਹੀਂ ਜਾਣਾ, ਜਾਣਾ ਕਦੇ ਨਹੀਂ ਜਾਣਾ। ਕਾਲਜ ਲਾਈਫ ਯਾਰ ਇਦਾਂ ਹੀ ਆ। ਪਹਿਲੋਂ ਨਵਾਂ ਨਵਾਂ ਚਾਅ ਹੁੰਦਾ ਵਾ ਸਟਾਰਟਿੰਗ 'ਚ ਕਿ ਸਾਰੀਆਂ ਕਲਾਸਾਂ ਲਾਉਣੀਆਂ, ਇਹ ਕਰਨਾ, ਉਹ ਕਰਨਾ, ਤੇ ਉਸ ਤੋਂ ਬਾਅਦ ਫਿਰ ਯਾਰ ਸਾਲ ਕੁ ਬੀਤ ਹੋਇਆ ਤੇ ਸਾਲ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਯਾਰ ਕਾਲਜ ਲਾਈਫ ਕਿੱਦਾਂ ਵਾ। ਆਹ ਵੇਖ ਲਓ ਸਾਡਾ ਕਾਲਜ। ਇੱਥੇ ਅੰਬ ਲੱਗੇ ਹੁੰਦੇ ਸੀ, ਇੱਥੇ ਬੜੇ ਤੋੜ ਤੋੜ ਖਾਧੇ ਗੁਰੂਆ, ਬਾਹਲੇ ਤੋੜ ਤੋੜ ਖਾਧੇ। ਚੱਲੀਏ ਫਿਰ। ਆਹ ਕਿਹਦੇ ਲਈ ਲੈ ਕੇ ਆਏ ਭਾਜੀ?
ਹੈਲੋ।
ਬੱਚਿਆਂ ਲਈ?
ਭਰਾ, 11:30 ਦਾ ਮੈਸੇਜ ਤਾਂ ਬੜੀ ਛੇਤੀ ਕਰਦਾ ਵਾਂ।
ਉਹ ਤੂੰ ਕਿਉਂ ਮਾਮਾ ਡੈਸ਼ ਬਣਾਉਣਾ ਨਾ ਸਾਰਿਆਂ ਨੂੰ? ਹਫ਼ਤੇ ਬਾਅਦ ਤੁਹਾਡਾ ਮੈਂ ਹੈੱਡ ਆ, ਕੋਚ ਆ ਤੁਹਾਡਾ।
ਵੀਰ, ਤੂੰ ਸਾਡਾ ਹੈੱਡ ਆ, ਉਹਨਾਂ ਦਾ ਨਹੀਂ, ਨਾਲੇ ਹੈੱਡ ਹੀ ਹੁੰਦੀ।
ਕੋਈ ਹੈੱਡ ਹੁੱਡ ਨਹੀਂ, ਕੋਚ ਆ ਤੁਹਾਡਾ। ਅਕਲ ਕਰਿਆ ਕਰੋ ਥੋੜ੍ਹੀ ਅਕਲ।
ਠੀਕ ਆ ਵੱਡਾ ਭਾਜੀ।
ਆਹੋ।
ਓਏ, ਉਹਨੂੰ ਪੁੱਛੀਂ ਚਾਹ ਲੈ ਆਇਆ?
ਓਏ ਕੀ ਹੁੰਦਾ ਵਾ?
ਭਰਾ, ਚਾਹ ਲੈਣ ਚੱਲਾ, ਤਦੇ ਤਾਂ ਆਇਆ, ਮੈਨੂੰ ਪਤਾ ਤੂੰ ਆਇਆ।
ਮਾਮਾ, ਵੀਰ ਤੇ ਸਮਾਨ ਹੀ ਬੜਾ ਲੈ ਕੇ ਆਇਆ ਤੇ।
ਚੱਲ ਮੈਂ ਆ ਗਿਆ ਤੇਰੇ ਕੋਲ 5
ਚੈੱਕ ਕਰ ਗੁਰੂਆ, ਮੈਡ ਐਂਗਲ, ਗਿਰੀਆਂ, ਕੁਰਕੁਰੇ, ਚਾਕਲੇਟ, ਸਾਰਾ ਲਪੇਟ ਦੇਣਾ, ਵੇਖੀਂ ਹੁਣ ਤੇਰੇ ਆਉਂਦਿਆਂ ਤੱਕ। ਇਹ ਹਰਜੀ ਦੀ ਮੰਮੀ ਦਾ ਫੋਨ ਆ ਗਿਆ, ਹਰਜੀ ਦੀ।
ਹੈਲੋ। ਹੈਲੋ।
ਹੈਲੋ, ਮੈਂ ਕਿਹਾ ਘਰ ਕਦੋਂ ਆਉਣਾ ਹੈ?
ਮੈਂ ਕਾਲਜ ਆਇਆ ਹੁਣ ਥੋੜ੍ਹੀ ਦੇਰ ਤੱਕ।
ਕੀ?
ਮੈਂ ਕਾਲਜ ਆਇਆ ਹੁਣ ਥੋੜ੍ਹੀ ਦੇਰ ਤੱਕ।
ਕਾਲਜ ਕੀ ਆ?
ਭੰਗੜੇ ਦੀ ਪ੍ਰੈਕਟਿਸ ਹੁੰਦੀ ਹੈ, ਉਹ ਕਰਾਉਣ ਆਇਆ ਵਾਂ।
ਬਸ ਭੰਗੜੇ ਪਵਾਈਂ, ਫੇਰ ਕਹਿਣਾ ਮਾਂ ਬੋਲਦੀ ਆ, ਤੇ ਮੈਂ ਬੋਲਦੀ ਤੇਰਾ ਗੱਲੋਂ ਤਾਂ ਹੀ ਆ। ਭੰਗੜਿਆਂ ਦੇ ਕੰਮ ਕਰੀਂ ਤੂੰ।
ਇਹ ਕੋਚ ਆ ਭੂਆ ਜੀ, ਕੋਚ ਆ ਇਹ।
ਕੀ?
ਇਹ ਕੋਚ ਆ ਭੰਗੜੇ ਦਾ ਭੂਆ ਜੀ।
ਆ ਕੋਚ, ਉਹੀ ਤੇ ਮੈਂ ਕਿਹਾ, ਭੰਗੜੇ ਪਾਉਣੇ, ਹੋਰ ਕੰਮ ਕਾਰ ਥੋੜ੍ਹਾ ਕਰਨਾ ਇਹਨੇ।
ਉਹ ਆਇਆ ਨਾ ਮਾਤਾ, ਉਹ ਵਲੌਗ ਬਣਾਉਂਦਾ ਕੁੜੀ ਉਹ ਆ।
ਕਰੀ ਜਾ ਜੋ ਮਰਜ਼ੀ ਕਰੋ।
ਇਹ ਅੱਜ ਭੰਗੜੇ ਪਵਾਈਂ, ਕੰਮ ਨਾ ਕਰੀਂ ਕੋਈ।
ਤੂੰ ਬਹੁਤ ਕੰਮ ਕਰਦਾ ਹੈ।
ਭੰਗੜੇ ਪਾਈਂ, ਭੰਗੜੇ। ਚੱਲ ਆ ਅੰਦਰ ਚੱਲੀਏ।
ਚੱਲ।
ਪਹਿਲੋਂ ਕਿਤੇ ਚਾਅ ਚਾਅ ਚ ਬੋਲੋ, ਹੁਣ ਗੱਲ ਸਾਂਭਣ ਡਿਆ ਜੀ, ਉਹ ਵੇਖੋ। ਪਹਿਲੋਂ ਚਾਅ ਚਾਅ ਚ ਬੋਲ ਪਿਆ, ਚਲੋ ਅਸੀਂ ਇਹ ਕਰਨੇ, ਉਹ ਕਰਨੇ, ਹੁਣ ਗੱਲ ਸਾਂਭਣ ਡਿਆ ਮੰਮੀ ਨਾਲ, ਉਹ ਵੇਖੋ। ਫੋਨ ਕੱਟ ਕੇ ਬਹਿ ਗਏ। ਆਏ ਤੇ ਨਹੀਂ ਯਾਰ, ਅਸੀਂ ਪਹਿਲੋਂ ਆ ਗਏ ਹੈਂ। ਚੱਲ ਸੁੱਟ ਸੁੱਟ, ਅੱਗ ਲਾ ਕੇ ਨਾ ਬਾਥਰੂਮ ਚ ਸੁੱਟ ਦੇ। ਲਿਆ ਵਿਖਾਈਂ।
ਜਾਂਦੇ ਆ ਉੱਤੇ ਸਿੰਕ ਤੇ ਲਾ ਕੇ।
ਇੱਕੋ ਹੀ ਆ।
ਆਹੋ। ਪੇਸ਼ੀ ਪੈਣੀ ਸਾਡੀ।
ਲੈ ਵੀਰ ਹੋਣੀਂ ਆ ਗਏ। ਚਾਹ ਆ ਗਈ, ਚਾਹ ਪੀਏ ਘੁੱਟ ਘੁੱਟ ਫਿਰ। ਉਸਤਾਦ ਨੇ ਗਾਲਾਂ ਕੱਢਣੀਆਂ। ਕਿੱਥੇ ਸੁੱਟੀਏ?
ਇਹਨੂੰ ਵਾੜੀਏ
ਬੋਲੀ ਨੂੰ, ਬੋਲੀ ਨੂੰ।
ਬੋਲੀ
ਓਏ ਜੋ ਇੱਧਰ ਆ, ਇੱਧਰ ਆ। ਕੀ ਖਾਂਦੇ ਆ? ਮੱਝ ਵਾਂਗੂ ਸਾਲਿਆ ਮੂੰਹ ਚ ਰੰਨਿਆ ਵਾ।
ਲੱਠੀ।
ਇੱਧਰ ਆ,
ਭਰਾ, ਮੈਸੇਜ ਸਹੀ ਟਾਈਮ ਤੇ ਕਰਿਆ ਕਰ।
ਹੋਰ ਭਾਈ। ਜੇ ਇਹਦੇ ਦੱਸੋ ਭਾਈ, ਦੱਸੋ।
ਇੱਧਰ ਆ, ਇੱਕ ਮਿੰਟ। ਬਾਥਰੂਮ ਜਾ ਇੱਕ ਮਿੰਟ,
ਉਹ ਚੱਲ ਸਾਲੇ।
ਇੱਕ ਮਿੰਟ ਆ।
ਕੀ ਬੰਬ?
ਹਾਂ।
ਕਿਹੜਾ?
ਜਾ ਲਾ ਗਿਆ।
ਲਿਆ।
ਲਿਆ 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 ਅਗਲਾ।
ਤੁਰਦੀ ਸਾਲਿਆ।
ਅੰਦਰ ਸੁੱਟਦੀ ਅੰਦਰ।
ਓਏ ਲਿਆ, ਮੈਂ ਲਾ ਚੁੱਪ, ਤੂੰ ਚੁੱਪ ਰਹਿ, ਮੈਂ ਲਾ।
ਉਸਤਾਦ ਆ ਗਏ ਗੁਰੂਆ। ਇੱਥੇ ਤਾਂ ਲਿਆ, ਲਾ ਤੂੰ ਲਾ, ਗਾਲ ਨਾ ਕੱਢ ਫਿਰ।
ਉਹ ਯਾਰ ਯਾਰ ਤੇ ਬੰਦ ਕਰ ਦੀ, ਗੇਟ ਕਰ ਦੀ।
ਲਿਆ ਉਹ ਲਾ ਲਾ ਉਹ ਲਾ।
ਉਹ ਜਾਣ, ਉਹ ਤੁਸੀਂ ਬਾਹਰ ਹੋ। ਉਹ ਯਾਰ ਪਰਾਂ ਉਹਨੇ ਭੱਜਣਾ ਵੀ ਰਾਹ ਚਾਹੀਦਾ, ਪਰਾਂ ਪਰਾਂ।
ਭੱਜਣ ਨੂੰ ਇਹ
ਉਹ ਭੱਜਣਾ ਇਹ ਕੀ ਭੈਣ ਰੋਕੀ ਨਹੀਂ ਆਏ।
ਆ ਕਿਹੜਾ ਆਲੂ ਆ ਅੱਗੇ ਮਾਮਾ? ਲੈ ਬੰਦ ਹੋ ਗਿਆ
ਉਹ ਜਾ ਓਏ।
ਲੋਹਾ, ਬੰਦ ਹੋ ਗਿਆ ਇਹ ਲੈ।
ਉਹ ਨਹੀਂ ਬੰਦ ਹੋ ਗਏ, ਇੱਥੇ ਲਾ।
ਲੱਲੂ ਆ ਗਿਆ, ਉੱਥੇ ਲਾ ਦੀ, ਉੱਥੇ ਲਾ ਦੀ। ਓਏ ਤੁਸੀਂ ਸਾਨੂੰ ਭੱਜਣ ਨੂੰ ਵੀ ਰਾਹ ਚਾਹੀਦਾ, ਪਰਾਂ ਹੋ ਜਾਓ। ਕੀਤਾ ਜੇ ਲਮਾ ਕੀਤਾ ਜੇ ਲਾ।
ਉਹ ਲਾ ਤੂੰ ਲਾ ਦੇ। ਨਹੀਂ ਲਾ, ਉਹ ਲਾ ਦੇ ਭਰਾ, ਉਹ ਡਰੀ ਜਾਂਦੇ ਆ।
ਤੇਰਾ ਹੀ ਲੈਣਾ ਮਾਮਾ, ਤੂੰ ਮੇਰੇ ਤੋਂ
ਸਰ ਗਿਆ ਤੇਰਾ।
ਤੂੰ ਹੀ ਉਹੀ ਹੈਗਾ ਫਿਰ।
ਲੱਗੀ ਰਹੀ ਯਾਰ ਬਣਾ ਪਰਾਂ ਹੋ ਜਾਂਦਿਆ।
ਉਸਤਾਦ ਆ ਗਏ। ਉਹ ਰਹਿਣ ਦੇ ਹੁਣ, ਬਾਅਦ ਚ ਲਾ ਲਈ। ਉਸਤਾਦ ਜੀ
ਸਤਿ ਸ਼੍ਰੀ ਅਕਾਲ ਉਸਤਾਦ ਜੀ।
ਅਸੀਂ ਕਈ ਪਿੰਡ
ਸਤਿ ਸ਼੍ਰੀ ਅਕਾਲ ਉਸਤਾਦ ਜੀ।
ਕੱਲ ਲਾਗੇ ਹੀ ਇੱਧਰ ਇੱਥੇ ਕੀ ਨਾਂ ਦਾ ਗੱਡੀ ਆਪਣੀ
ਸਾਜ ਨੇ ਪੱਕੀ ਗੱਲ।
ਉਸਤਾਦ ਜੀ ਆਪਣੀ ਗੱਡੀ ਨੇ ਲਈ।
ਆ।
ਉਸਤਾਦ ਜੀ, ਵਧਾਈਆਂ ਦੋ ਇਹਨੂੰ।
ਆਹ ਦੀਵਾਲੀ ਦੇ।
ਆ ਚੱਕੋ ਵੀ ਬਾਬੇ, ਉਹ ਦੂਸਰੀ ਸਾਈਡ ਤੇ ਕਹਿੰਦੇ ਕਿ ਪ੍ਰੈਕਟਿਸ ਚੱਲਣ ਦੀ ਹੈ ਪੂਰੀ ਜੋਰਾਂ ਸ਼ੋਰਾਂ ਤੇ, ਯੂਥ ਫੈਸਟੀਵਲ ਆ। ਤੇ ਆਪਣੇ ਆ ਉਸਤਾਦ ਜੀ ਬੈਠੇ ਨੇ ਤੇ ਇੱਧਰ ਯਾਰ ਆਪਾਂ ਚਾਹ ਪੀ ਲਈਏ। ਮੈਂ ਕਿਹਾ ਇੱਕ ਪਾਸੇ ਚੀਜ਼ ਦਾ ਡੱਬਾ, ਇੱਕ ਪਾਸੇ ਚਾਹ, ਇੱਕ ਪਾਸੇ ਢੋਲ, ਇੱਕ ਪਾਸੇ ਉਸਤਾਦ ਜੀ ਤੇ ਇੱਕ ਪਾਸੇ ਸਟੇਜ ਤੇ ਇੱਕ ਪਾਸੇ ਜਵਾਕ। ਕਿਆ ਹੀ ਬਾਤਾਂ।
ਕਿਆ ਬਾਤਾਂ, ਕਿਆ ਬਾਤਾਂ ਜੀ, ਬਹੁਤ ਸੋਹਣੇ, ਬਹੁਤ ਅੱਛੇ, ਸ਼ੁਕਰਾਨੇ ਸ਼ੁਕਰਾਨੇ। ਇੱਕ ਪਾਸੇ।
ਤੇ ਆਹ ਵੀਰ ਆਪਣਾ ਬੋਲੀਆਂ ਵਾਲਾ ਵਾ, ਇਹਨੇ ਵੀਰ ਨੇ ਬੋਲੀਆਂ ਪਾਉਣੀਆਂ ਖਿੱਚ ਕੇ। ਹੁਣੇ ਭੰਗੜੇ ਦੀ ਪ੍ਰੈਕਟਿਸ ਸਟਾਰਟ ਹੋਣ ਵਾਲੀ ਆ।
ਕਿੱਦਾਂ ਫਿਰ ਪੂਰੀ ਜੋਰੋ ਸ਼ੋਰ ਦੇ ਪ੍ਰੈਕਟਿਸ ਚੱਲਣ ਦੀ ਆ? ਨਿੱਕੇ ਜੈਲਦਾਰ, ਇਹ ਨਿੱਕਾ, ਇਹ ਨਿੱਕਾ, ਇਹ ਨਿੱਕਾ ਜੈਲਦਾਰ ਆ ਹੈ, ਇਹ ਨਿੱਕਾ ਜੈਲਦਾਰ ਆ। ਹੋਰ ਕਿੱਦਾਂ ਭਾਜੀ ਫਿਰ, ਨਜ਼ਾਰੇ ਆ? ਫੁੱਲ ਬੜਾ ਫੁੱਲ। ਹੋਰ ਵੀਰ ਜੀ ਚੱਲਦੀ ਜੋਰਾਂ ਸ਼ੋਰਾਂ ਦੇ?
ਵਧੀਆ ਵਧੀਆ ਵੀਰ ਜੀ।
ਪਾਓ ਫਿਰ ਭੰਗੜਾ ਯਾਰ, ਪਾ ਕੇ ਵਿਖਾਓ। ਆ ਮੇਰੀ ਜਗ੍ਹਾ ਤੇ ਲੱਗਾ ਯਾਰ ਐਰਕੀ।
ਓਏ।
ਇਹ ਮੇਰੀ ਜਗ੍ਹਾ ਤੇ ਲੱਗਾ ਐਰਕੀ। ਹਰਜੀ ਇਹ ਚਮਟੇ ਵਾਲਾ। ਚਲੋ ਮੁੰਡਿਓ ਫਟਾਫਟ। ਮੈਂ ਕਿਹਾ ਚਲੋ ਮੁੰਡਿਓ ਫਟਾਫਟ।
ਆਈ ਗੱਲ। ਉਸਤਾਦ ਜੀ, ਸੋਟੀ ਸੋਟੀ ਫੜ ਲਈ ਵੇਲੇ ਹੀ ਆਪਦਾ। ਯਾਦਾਂ ਤੇ ਆ ਗਈਆਂ। ਕਾਟੋ ਸੱਪ ਕੁੰਡੇ। ਸਟਾਰਟਿੰਗ ਤੋਂ, ਜਿਹੜੀ ਸਟਾਰਟਿੰਗ ਤੋਂ।
ਸਟਾਰਟਿੰਗ ਤੋਂ ਮੈਂ ਜਿਹੜੀ ਐਤਕੀਂ ਬੋਲੀ ਐਡ ਕੀਤੀ, ਉਹ ਸੁਣਾਉਣਾ।
ਬੋਲ।
ਆਵਾਂਗੀ ਮੈਂ ਸੱਜਣਾ ਹਵਾ ਬਣ ਕੇ, ਤੇਰਿਆਂ ਸਾਹਾਂ ਦੇ ਵਿੱਚ ਸਾਹ ਬਣ ਕੇ। ਆਵਾਂਗੀ ਮੈਂ ਸੱਜਣਾ ਹਵਾ ਬਣ ਕੇ, ਤੇਰਿਆਂ ਸਾਹਾਂ ਦੇ ਵਿੱਚ ਸਾਹ ਬਣ ਕੇ। ਕਾਹਤੋਂ ਕੁੜੀਆਂ ਦੇ ਕਾਲਜੇ ਤੂੰ ਫੂਕਦਾ ਵੇ, ਨੱਚੇ ਬੰਨ ਬੰਨ ਢੋਲੀਆਂ। ਅੱਖ ਤੇਰੇ ਤੇ, ਹਾਂ ਤੇਰੇ ਤੇ ਵੇ ਹਰ ਮੁਟਿਆਰ ਦੀ ਵੇ ਕੈਂਠੇ ਵਾਲਾ ਪਾਵੇ ਬੋਲੀਆਂ। ਅੱਖ ਤੇਰੇ ਤੇ ਵੇ ਹਰ ਮੁਟਿਆਰ ਦੀ ਵੇ ਕੈਂਠੇ ਵਾਲਾ ਪਾਵੇ ਬੋਲੀਆਂ।
ਹਾਂ ਉਸਤਾਦ ਜੀ, ਬੰਦਾ ਟ੍ਰੇਨ ਕਰਤਾ ਤੁਸੀਂ।
ਉਸਤਾਦ ਜੀ।
ਹਾਂਜੀ ਵੀਰ ਜੀ, ਯਾਰ ਜਿੱਦਾਂ ਤੁਸੀਂ ਵੇਖਿਆ ਸੀ ਕਿ ਪਹਿਲੋਂ ਪਿੱਛੇ ਆਪਾਂ ਵਲੌਗ ਨੂੰ ਕੰਟੀਨਿਊ ਨਹੀਂ ਕਰ ਪਾਏ, ਕੱਲ੍ਹ ਭੰਗੜੇ ਦੀ ਪ੍ਰੈਕਟਿਸ ਚੱਲਦੀ ਪਈ ਸੀ ਤੇ ਕੱਲ੍ਹ ਯਾਰ ਬਹੁਤ ਲੇਟ ਹੋ ਗਏ ਸੀ, ਰਾਤੀ 9:30, 10 ਵੱਜ ਗਏ ਤੇ ਵੀਰ ਹੁਣੀ ਆਪਾਂ ਨੂੰ ਮਿਲ ਪਏ ਸੀ, ਇੱਧਰੋਂ ਗੁਰਦਾਸਪੁਰ ਤੋਂ ਆਏ ਸੀ ਤੇ ਇੱਕ ਵੀਰ ਆਪਣਾ ਜਲੰਧਰ ਤੋਂ ਆਇਆ ਸੀ, ਉਹਨਾਂ ਦੇ ਵਿੱਚ ਫਿਰ ਰੁਕੇ ਰਹੇ। ਟਾਈਮ ਨਹੀਂ ਲੱਗਾ ਯਾਰ ਵਲੌਗ ਕੰਟੀਨਿਊ ਕਰਨ ਨੂੰ ਤੇ ਫਿਰ ਘਰੇ ਆਣ ਕੇ ਸਾਨੂੰ 9:30, 10 ਵੱਜ ਗਏ ਯਾਰ, ਸਰੀਰ ਬਹੁਤਾ ਥੱਕਿਆ ਸੀ ਤੇ ਅਸੀਂ ਰੈਸਟ ਕਰਨ ਲੱਗ ਪਏ। ਤੇ ਆਹ ਜਿਹੜੀ ਪਿੱਛੇ ਭੰਗੜੇ ਦੀ ਪ੍ਰੈਕਟਿਸ ਚੱਲਦੀ ਪਈ ਆ ਤੇ ਇਹਦਾ ਭੰਗੜਾ ਹੈਗਾ ਵਾ 11, 12 ਤੇ 13 ਤਰੀਕ ਨੂੰ ਗੁਰੂ ਨਾਨਕ ਯੂਨੀਵਰਸਿਟੀ ਸਟੇਜ। ਪਿਛਲੀ ਵਾਰੀ ਅਸੀਂ ਭੰਗੜਾ ਪਾਇਆ ਸੀ, ਮੈਂ ਵੀ ਪਾਰਟਿਸਿਪੇਟ ਕੀਤਾ ਸੀ ਤੇ ਆਪਣਾ ਪਿਛਲੇ ਤੋਂ ਪਿਛਲੇ ਸਾਲ ਸਾਨੂੰ ਸਟੇਜ ਮਿਲੀ ਸੀ ਪਟਿਆਲਾ ਤੇ ਉਸ ਤੋਂ ਬਾਅਦ ਸਾਨੂੰ ਆ ਪਿਛਲੇ ਸਾਲ ਸਟੇਜ ਮਿਲੀ ਸੀ ਲੁਧਿਆਣੇ, ਸ਼੍ਰੀ ਗੁਰੂ ਨਾਨਕ ਭਵਨ ਤੇ ਇਸ ਸਾਲ ਸਟੇਜ ਮਿਲੀ ਆ ਗੁਰੂ ਨਾਨਕ ਯੂਨੀਵਰਸਿਟੀ। ਯਾਰ ਇਹ ਸਟੇਜ ਨੂੰ ਅਸੀਂ ਤਰਸਣ ਦੇ ਸੀ। ਚਲੋ ਵਧੀਆ, ਮਹਾਰਾਜ ਕਿਰਪਾ ਕਰਨ। 11, 12 ਜਾਂ 13, ਇੱਕ ਦਿਨ ਇਹਨਾਂ ਦਾ ਕੰਪੀਟੀਸ਼ਨ ਹੈਗਾ ਵਾ ਗੁਰੂ ਨਾਨਕ ਯੂਨੀਵਰਸਿਟੀ। ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਇਦਾਂ ਦੇ ਘੈਂਟ ਵਲੌਗ ਦੇਖਣ ਲਈ। ਮਿਲਦੇ ਆ ਜੀ ਅਗਲੇ ਵਲੌਗ 'ਚ। Thank you.